ਪੰਜਾਬੀ ਟਾਈਮ ਟੀਵੀ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਵਾਰ ਦੀ ਗੱਲ ਹੈ, ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਰਾਜਾ ਸੀ ਜਿਸ ਦਾ ਨਾਮ ਰਾਜਾ ਰਣਧੀਰ ਸਿੰਘ ਸੀ। ਉਹ ਬਹੁਤ ਅਕਲਮੰਦ ਅਤੇ ਦਿਆਲੂ ਸੀ। ਉਹ ਆਪਣੇ ਰਾਜ ਦੇ ਹਰ ਇੱਕ ਬੰਦੇ ਦੀ ਸਹਾਇਤਾ ਕਰਨ ਲਈ ਤਿਆਰ ਰਹਿੰਦਾ ਸੀ। ਰਾਜਾ ਦੇ ਦਰਬਾਰ ਵਿੱਚ ਬਹੁਤ ਸਾਰੇ ਮੰਤਰੀ ਸੀ, ਪਰ ਇੱਕ ਮੰਤਰੀ ਬਹੁਤ ਹੀ ਝੂਠਾ ਸੀ। ਉਸ ਦਾ ਨਾਮ ਮੰਤਰੀ ਗੋਪਾਲ ਸੀ। ਗੋਪਾਲ ਰਾਜੇ ਦਾ ਭਰੋਸਾ ਜਿੱਤ ਕੇ ਆਪਣਾ ਫਾਇਦਾ ਲੈਣ ਦੀ ਫਿਰਾਕ 'ਚ ਰਹਿੰਦਾ ਸੀ। ਇੱਕ ਦਿਨ ਰਾਜੇ ਨੇ ਸੋਚਿਆ, ਮੈਂ ਆਪਣੇ ਮੰਤਰੀਆਂ ਦੀ ਪਰਖ ਕਰਾਂ, ਦੇਖੀਏ ਕੌਣ ਸੱਚਾ ਹੈ ਤੇ ਕੌਣ ਝੂਠਾ। ਇਸ ਲਈ ਰਾਜੇ ਨੇ ਇੱਕ ਅਜਿਹਾ ਹੁਕਮ ਜਾਰੀ ਕੀਤਾ ਕਿ ਸਾਰੇ ਮੰਤਰੀਆਂ ਨੂੰ ਇੱਕ ਹੀ ਦਿਨ 'ਚ ਇੱਕ ਇੱਕ ਕੱਪੜਾ ਬਣਾਉਣ ਲਈ ਕਿਹਾ। ਰਾਜੇ ਨੇ ਹਦਾਇਤਾਂ ਦਿੱਤੀਆਂ। ਪਹਿਲੀ ਹਦਾਇਤ, ਕੱਪੜਾ ਸਭ ਤੋਂ ਵਧੀਆ ਹੋਣਾ ਚਾਹੀਦਾ ਹੈ, ਪਰ ਹਰ ਇੱਕ ਮੰਤਰੀ ਨੂੰ ਆਪਣੇ ਪੈਸੇ ਲਗਾਉਣੇ ਹੋਣਗੇ। ਸਾਰੇ ਮੰਤਰੀਆਂ ਨੇ ਆਪਣੇ ਆਪਣੇ ਖਰਚੇ 'ਤੇ ਕੱਪੜੇ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਪਰ ਮੰਤਰੀ ਗੋਪਾਲ ਨੇ ਸੋਚਿਆ, ਰਾਜਾ ਕਦੋਂ ਦੇਖਣ ਆਏਗਾ, ਕੱਪੜੇ ਦਾ ਪਤਾ ਤਾਂ ਕਲਰ ਅਤੇ ਸੁੰਦਰਤਾ ਤੋਂ ਲੱਗੇਗਾ। ਕਿਉਂ ਨਾ ਝੂਠੇ ਕੱਪੜੇ ਦੀ ਕਹਾਣੀ ਘੜੀ ਜਾਵੇ। ਗੋਪਾਲ ਨੇ ਇੱਕ ਚਲਾਕ ਜੁਲਾਹੇ ਨੂੰ ਬੁਲਾਇਆ ਤੇ ਕਿਹਾ, ਤੂੰ ਇੱਕ ਅਜਿਹੀ ਕਹਾਣੀ ਬਣਾ ਕਿ ਜਦ ਰਾਜਾ ਦੇਖੇ, ਉਸ ਨੂੰ ਲੱਗੇ ਕਿ ਕੱਪੜਾ ਦੇਵਤਿਆਂ ਨੇ ਬਣਾਇਆ ਹੈ, ਜੋ ਕੇਵਲ ਅਕਲਮੰਦ ਲੋਕਾਂ ਨੂੰ ਦਿਸ ਸਕਦਾ ਹੈ। ਜੁਲਾਹਾ ਮੰਨ ਗਿਆ। ਜਦੋਂ ਸਾਰੇ ਮੰਤਰੀਆਂ ਨੇ ਆਪਣੇ ਆਪਣੇ ਕੱਪੜੇ ਰਾਜੇ ਦੇ ਸਾਹਮਣੇ ਰੱਖੇ ਤਾਂ ਰਾਜੇ ਨੇ ਹਰ ਇੱਕ ਦਾ ਕੰਮ ਬੜੇ ਧਿਆਨ ਨਾਲ ਦੇਖਿਆ। ਮੰਤਰੀ ਗੋਪਾਲ ਨੇ ਕਹਾਣੀ ਬਿਆਨ ਕੀਤੀ ਕਿ ਉਸ ਦਾ ਕੱਪੜਾ ਅਸਲ 'ਚ ਗੁਣਵੱਤਾ ਵਿੱਚ ਬੇਮਿਸਾਲ ਹੈ, ਪਰ ਇਸ ਨੂੰ ਸਿਰਫ ਅਸਲੀ ਸਮਰੱਥ ਲੋਕ ਹੀ ਦੇਖ ਸਕਦੇ ਹਨ। ਗੋਪਾਲ ਦਾ ਇਹ ਦਾਅਵਾ ਸੁਣ ਕੇ ਦਰਬਾਰ ਦੇ ਕੁਝ ਲੋਕ ਡਰ ਗਏ ਕਿ ਜੇਕਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੱਪੜਾ ਨਹੀਂ ਦਿਸ ਰਿਹਾ ਤਾਂ ਰਾਜਾ ਉਹਨਾਂ ਨੂੰ ਮੂਰਖ ਸਮਝੇਗਾ। ਇਸ ਲਈ ਸਾਰੇ ਲੋਕ ਗੋਪਾਲ ਦੀ ਵਡਿਆਈ ਕਰਨ ਲੱਗੇ। ਰਾਜਾ ਰਣਧੀਰ ਬਹੁਤ ਅਕਲਮੰਦ ਸੀ। ਉਸ ਨੂੰ ਤੁਰੰਤ ਸਮਝ ਆ ਗਈ ਕਿ ਮੰਤਰੀ ਗੋਪਾਲ ਝੂਠ ਬੋਲ ਰਿਹਾ ਹੈ। ਉਸ ਨੇ ਸੋਚਿਆ, ਮੈਨੂੰ ਇਸ ਦੀ ਸਾਜ਼ਿਸ਼ ਬੇਨਕਾਬ ਕਰਨੀ ਚਾਹੀਦੀ ਹੈ। ਅਗਲੇ ਦਿਨ ਰਾਜਾ ਨੇ ਗੋਪਾਲ ਨੂੰ ਕਿਹਾ, ਜੇ ਇਹ ਕੱਪੜਾ ਇੰਨਾ ਹੀ ਅਨੋਖਾ ਹੈ ਤਾਂ ਇਸ ਨਾਲ ਮੇਰੇ ਮੰਦਿਰ ਦੇ ਮੁੱਖ ਦਰਵਾਜ਼ੇ 'ਤੇ ਪਟਕਾ ਬਣਾਓ।
ਗੋਪਾਲ ਡਰ ਗਿਆ, ਕਿਉਂਕਿ ਕੱਪੜਾ ਅਸਲ 'ਚ ਸੀ ਹੀ ਨਹੀਂ। ਰਾਜੇ ਨੇ ਅਖੀਰ ਵਿੱਚ ਸਭ ਦੇ ਸਾਹਮਣੇ ਗੋਪਾਲ ਦੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ। ਰਾਜਾ ਨੇ ਗੋਪਾਲ ਨੂੰ ਕਿਹਾ, "ਇੱਕ ਰਾਜ ਦਾ ਭਰੋਸੇਯੋਗ ਮੰਤਰੀ ਬਣਨ ਲਈ ਸੱਚਾਈ ਤੇ ਇਮਾਨਦਾਰੀ ਸਭ ਤੋਂ ਜ਼ਰੂਰੀ ਹੁੰਦੀ ਹੈ। ਤੂੰ ਸਿਰਫ਼ ਆਪਣਾ ਭਲਾ ਸੋਚਿਆ ਤੇ ਰਾਜ ਦਾ ਵਿਸ਼ਵਾਸ ਤੋੜਿਆ।" ਰਾਜੇ ਨੇ ਗੋਪਾਲ ਨੂੰ ਦਰਬਾਰ ਤੋਂ ਬਾਹਰ ਕੱਢ ਦਿੱਤਾ। ਇਸ ਘਟਨਾ ਤੋਂ ਬਾਅਦ ਰਾਜੇ ਨੇ ਸਾਰੇ ਮੰਤਰੀਆਂ ਨੂੰ ਨਸੀਹਤ ਦਿੱਤੀ ਕਿ ਸੱਚਾਈ ਅਤੇ ਮਿਹਨਤ ਹੀ ਰਾਜ ਦੀ ਅਸਲੀ ਤਾਕਤ ਹੈ। ਉਹਨਾਂ ਨੇ ਇਨਾਮਾਂ ਨਾਲ ਸੱਚੇ ਮੰਤਰੀਆਂ ਦਾ ਹੌਸਲਾ ਅਫ਼ਜ਼ਾਈ ਕੀਤੀ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਝੂਠ ਲੰਬੇ ਸਮੇਂ ਤੱਕ ਨਹੀਂ ਟਿਕਦਾ, ਸੱਚਾਈ ਹਮੇਸ਼ਾ ਸਿਰ ਉਠਾ ਕੇ ਚੱਲਦੀ ਹੈ। ਧੰਨਵਾਦ। ਪੰਜਾਬੀ ਟਾਈਮ ਟੀਵੀ ਦੇਖਦੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਹ ਕਹਾਣੀ ਅੱਗੇ ਸ਼ੇਅਰ ਕਰੋ ਅਤੇ ਹੋਰ ਲੋਕਾਂ ਨੂੰ ਪ੍ਰੇਰਿਤ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।